ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਵੱਲੋਂ ਸ਼ਲੋਮ ਭਾਈਓ ਤੇ ਭੈਣੋ। ਆਓ ਅਸੀਂ ਇੱਕ ਵਿਸ਼ੇ ਦੇ ਉੱਤੇ ਗੱਲ ਕਰੀਏ। ਸੋ ਮੇਰੇ ਭੈਣੋ ਤੇ ਭਰਾਵੋ, ਵਿਸ਼ਾ ਮੇਰਾ ਇਹ ਹੈ ਵਿਆਹ ਅਤੇ ਤਲਾਕ। ਔਰ ਵਿਆਹ ਅਤੇ ਤਲਾਕ ਦੇ ਉੱਤੇ ਮੈਂ ਤੁਹਾਡੇ ਨਾਲ ਅੱਜ ਗੱਲ ਜਿਹੜੀ ਹੈ ਕਰਨਾ ਚਾਹੁੰਦਾ ਹਾਂ। ਸੋ ਤੁਸੀਂ ਮੇਰੇ ਨਾਲ ਕੱਢ ਲਵੋ ਸੰਤ ਮੱਤੀ ਦੀ ਅੰਜੀਲ ਔਰ ਉਸ ਦਾ ਪੰਜ ਅਧਿਆਏ ਇਕੱਤੀ ਤੇ ਬੱਤੀ ਆਇਤ ਤੋਂ ਅਸੀਂ ਪੜ੍ਹਾਂਗੇ। ਅਤੇ ਇਹ ਵੀ ਕਿਹਾ ਗਿਆ ਸੀ ਭਈ ਜਿਹੜਾ ਆਪਣੀ ਤੀਵੀ ਨੂੰ ਤਿਆਗੇ ਉਹ ਉਸ ਨੂੰ ਤਿਆਗ ਪੱਤਰੀ ਲਿਖ ਦੇਵੇ। ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਜਿਹੜਾ ਆਪਣੀ ਤੀਵੀ ਨੂੰ ਹਰਾਮਕਾਰੀ ਤੋਂ ਛੁੱਟ ਕਿਸੇ ਹੋਰ ਸਬੱਬ ਨਾਲ ਤਿਆਗੇ ਉਹ ਉਸ ਕੋਲੋਂ ਜਨਾਹ ਕਰਵਾਉਂਦਾ ਹੈ, ਅਤੇ ਜੋ ਕੋਈ ਤਿਆਗੀ ਹੋਈ ਨਾਲ ਵਿਆਹ ਕਰੇ ਸੋ ਜਨਾਹ ਕਰਦਾ ਹੈ। ਸੋ ਬਾਈਬਲ 'ਚ ਲਿਖਿਆ ਆ, ਜੇ ਕੋਈ ਆਪਣੀ ਪਤਨੀ ਨੂੰ ਤਿਆਗ ਪੱਤਰੀ ਲਿਖ ਕੇ ਦਿੰਦਾ, ਤਲਾਕਨਾਮਾ, ਔਰ ਉਹ ਭਾਈ ਪਹਿਲਾਂ ਇਹ ਚੈੱਕ ਕਰੇ ਕਿ ਉਹਦੀ ਪਤਨੀ ਠੀਕ ਹਰਾਮਕਾਰੀ ਕਰਦੀ ਆ ਜਾਂ ਉਹਦੀ ਪਤਨੀ ਦੇ ਵਿੱਚ ਇਹ ਜਨਾਹ ਜਿਹੜਾ ਹੈ ਪਾਇਆ ਜਾਂਦਾ ਹੈ, ਕਿ ਉਹਦੀ ਪਤਨੀ ਜਨਾਹਕਾਰ ਆ। ਜੇ ਤਾਂ ਉਹਦੀ ਪਤਨੀ ਜਨਾਹਕਾਰ ਆ ਤੇ ਬਾਈਬਲ 'ਚ ਲਿਖਿਆ ਫਿਰ ਉਹ ਆਪਣੀ ਪਤਨੀ ਨੂੰ ਤਿਆਗ ਪੱਤਰੀ ਲਿਖ ਕੇ ਦੇ ਸਕਦਾ ਆ। ਜੇਕਰ ਹੋਰ ਕੋਈ ਸਬੱਬ ਆ, ਘਰ 'ਚ ਕਲੇਸ਼ ਆ, ਝਗੜਾ ਆ, ਔਰ ਉਹ ਉਹ ਮਤਲਬ ਕਹਿਣਾ ਚਾਹੀਦਾ ਕਿ ਆਗਿਆਕਾਰ ਹੋਰ ਤਰੀਕੇ ਨਾਲ ਘਰ ਵਿੱਚ ਨਹੀਂ ਆ, ਔਰ ਫਿਰ ਇਹਦਾ ਮਤਲਬ ਆ ਵੀ ਬਾਈਬਲ 'ਚ ਲਿਖਿਆ ਉਹ ਆਪਣੀ ਪਤਨੀ ਨੂੰ ਕਿਸੇ ਵੀ ਗੱਲ ਕਰਕੇ ਤਲਾਕ ਨਹੀਂ ਦੇ ਸਕਦਾ। ਇੱਕੋ ਹੀ ਇੱਕ ਕਾਰਨ ਆ ਤਲਾਕ ਦੇਣ ਦਾ, ਔਰ ਬਾਈਬਲ ਨੇ ਆਖਿਆ ਉਹ ਹੈ ਜਨਾਹਕਾਰੀ। ਜੇ ਪਤਨੀ ਦੇ ਅੰਦਰ ਜਨਾਹਕਾਰੀ ਹੈ ਤੇ ਫਿਰ ਉਹ ਤਲਾਕ ਦੇ ਸਕਦਾ, ਨਹੀਂ ਤਾਂ ਉਹ ਤਲਾਕ ਦੇ ਸਕਦਾ ਨਹੀਂ ਆ। ਤੇ ਲਿਖਿਆ ਜਿਹੜਾ ਤਿਆਗੀ ਹੋਈ ਨੂੰ ਵਿਆਹੁੰਦਾ ਆ, ਤੇ ਲਿਖਿਆ ਉਹ ਵੀ ਉਹਦੇ ਨਾਲ ਜਨਾਹ ਕਰਦਾ। ਜਿਹੜਾ ਤਿਆਗ ਪੱਤਰੀ ਲਿਖ ਦਿੰਦਾ ਆਪਣੀ ਪਤਨੀ ਨੂੰ, ਲਿਖਿਆ ਉਹ ਜਨਾਹ ਕਰਵਾਉਂਦਾ ਆ। ਇਹਦਾ ਮਤਲਬ ਫਿਰ ਜਨਾਹ ਕਰਵਾਉਣ ਵਾਲਾ ਵਿਅਕਤੀ, ਬਾਈਬਲ ਕਹਿ ਰਹੀ ਆ, ਬੜੇ ਧਿਆਨ ਨਾਲ ਮੇਰੇ ਭਾਈਓ ਤੇ ਭੈਣੋ ਸੁਣੋ, ਉਹ ਕਦੀ ਖੁਦਾ ਦੇ ਰਾਜ ਵਿੱਚ ਜਾਏਗਾ ਨਹੀਂ। ਪਰ ਇੱਕੋ ਹੀ ਇੱਕ ਕਾਰਨ ਆ ਕਿ ਉਹ ਆਪਣੀ ਪਤਨੀ ਨੂੰ ਤਲਾਕ ਦੇਵੇ, ਸਿਰਫ ਇੱਕੋ ਹੀ ਕਾਰਨ, ਉਹ ਹੈ ਜਨਾਹ। ਜੇ ਠੀਕ ਉਹ ਜਨਾਹ ਉਹਦੇ ਵਿੱਚ ਪਾਇਆ ਜਾਂਦਾ ਹੈ ਹਰਾਮਕਾਰੀ ਦਾ, ਫਿਰ ਉਹ ਤਲਾਕ ਦੇ ਸਕਦਾ। ਪਰ ਅਸੀਂ ਵੇਖਦੇ ਹਾਂ ਅੱਜ ਬਹੁਤ ਸਾਰੇ ਮਿੰਟ ਚੋਂ ਦੀ ਨਿੱਕੀ ਗੱਲ ਦੇ ਉੱਤੇ ਆਪਣੀ ਪਤਨੀ ਨੂੰ ਤਲਾਕਨਾਮਾ ਲਿਖ ਕੇ ਦੇ ਦਿੰਦੇ ਔਰ ਘਰ 'ਚ ਕਲੇਸ਼ ਝਗੜੇ ਦੇ ਕਾਰਨ। ਪਰ ਬਾਈਬਲ ਨੇ ਆਖਿਆ ਇਹ ਗਲਤ ਆ।
ਇਹ ਸਹੀ ਨਹੀਂ ਆ। ਇਸ ਕਰਕੇ ਮੇਰੇ ਭੈਣੋ ਤੇ ਭਾਈਓ, ਅਸੀਂ ਅੱਗੇ ਥੋੜ੍ਹਾ ਥੋੜ੍ਹਾ ਵਧਾਂਗੇ ਤੇ ਤੁਸੀਂ ਜ਼ਰੂਰ ਮੇਰੇ ਨਾਲ ਆ, ਆਪਣੇ ਬਾਈਬਲ ਨੂੰ ਖੋਲੋ। ਬਿਵਸਥਾ ਸਾਰ ਦੀ ਕਿਤਾਬ ਤੁਸੀਂ ਕੱਢਿਓ ਮੇਰੇ ਨਾਲ, ਬਿਵਸਥਾ ਸਾਰ ਦੀ ਕਿਤਾਬ ਔਰ ਉਹਦਾ ਚੌਵੀ ਅਧਿਆਇ ਇੱਕ ਵਚਨ ਮੈਂ ਤੁਹਾਡੇ ਨਾਲ ਪੜ੍ਹਨਾ ਚਾਹੁੰਦਾ। ਲਿਖਿਆ, ਜਦ ਕੋਈ ਮਨੁੱਖ ਤੀਵੀਂ ਲੈ ਕੇ ਵਿਆਹੇ ਅਤੇ ਇਉਂ ਹੋਵੇ ਕਿ ਉਹ ਉਸ ਦੀ ਨਿਗਾਹ ਵਿੱਚ ਦਇਆ ਦੀ ਭਾਗਣ ਨਾ ਹੋਵੇ, ਇਸ ਲਈ ਭਈ ਉਸ ਨੇ ਉਸ ਦੇ ਵਿੱਚ ਕੋਈ ਬੇਸ਼ਰਮੀ ਦੀ ਗੱਲ ਵੇਖੀ ਵੇਖੀ ਤਾਂ ਉਹ ਤਿਆਗ ਪੱਤਰ ਲਿਖ ਕੇ ਉਸ ਦੇ ਹੱਥ ਵਿੱਚ ਦੇਵੇ, ਇਉਂ ਉਹ ਆਪਣੇ ਘਰੋਂ ਕੱਢ ਦੇਵੇ। ਬਿਵਸਥਾ ਸਾਰ ਦੀ ਕਿਤਾਬ ਵਿੱਚ ਵੀ ਇਦਾਂ ਹੀ ਲਿਖਿਆ ਆ ਵੀ ਜੇ ਉਹਦੇ ਵਿੱਚ ਕੋਈ ਬੇਸ਼ਰਮੀ ਦੀ ਗੱਲ ਪਾਈ ਜਾਂਦੀ ਆ, ਫਿਰ ਉਹ ਆਪਣੀ ਪਤਨੀ ਨੂੰ ਤਲਾਕ ਲਿਖ ਕੇ ਦੇ ਸਕਦਾ ਤਾਂ ਆਪਣੇ ਘਰੋਂ ਕੱਢ ਸਕਦਾ, ਹੋਰ ਕੋਈ ਤਰੀਕਾ ਹੈ ਹੀ ਨਹੀਂ। ਤੇ ਅੱਜ ਅਸੀਂ ਵੇਖਦੇ ਹਾਂ ਔਰ ਤਿਆਗ ਪੱਤਰੀ ਦੇ ਕੇ ਬਹੁਤ ਸਾਰੇ ਭਾਈ ਜਿਹੜੇ ਨੇ ਪ੍ਰਚਾਰਕ ਬਣੇ ਆ, ਪਾਸਟਰ ਬਣੇ ਆ। ਸੋ ਮੇਰੇ ਭੈਣੋ ਤੇ ਭਾਈਓ, ਮੈਂ ਤੁਹਾਡੇ ਨਾਲ ਇੱਕ ਮੈਸੇਜ ਵਿੱਚੋਂ ਜੋ ਸਾਡੇ ਯੁੱਗ ਦੇ ਨਬੀ ਨੇ ਮੈਸੇਜ ਬਿਆਨ ਕੀਤਾ, ਆਤਮਿਕ ਭੁੱਲ, ਇਹਦੇ ਵਿੱਚੋਂ ਮੇਰੇ ਭੈਣੋ ਤੇ ਭਰਾਵੋ ਇੱਕ ਜਿਹੜਾ ਆ ਪੈੜਾ ਪੜ੍ਹਨਾ ਚਾਹੁੰਦਾ ਆ। ਤੇ ਪੈੜਾ ਆ ਮੇਰੇ ਭੈਣੋ ਤੇ ਭਰਾਵੋ ਤੇਰਾਂ, ਪੇਜ ਨੰਬਰ ਆ ਆ ਆ ਪੈੜਾ ਆ ਇਕੱਤੀ, ਇਕੱਤੀ ਨੰਬਰ ਪੈੜਾ ਆ ਤੇ ਪੇਜ ਨੰਬਰ ਆ ਅੱਠ। ਬੜੇ ਧਿਆਨ ਨਾਲ ਸੁਣੋ, ਇੱਥੇ ਭਾਈ ਬ੍ਰਾਨਮ ਨੇ ਬਹੁਤ ਵਧੀਆ ਗੱਲਾਂ ਜਿਹੜੀਆਂ ਆ ਕੀਤੀਆਂ ਆ। ਸੋ ਲਿਖਿਆ, ਮੈਂ ਮੈਂ ਸੋਚਦਾ ਹਾਂ ਕਿ ਸਾਡੇ ਬੋਰਡ ਡੀਕਨ, ਸਾਡੇ ਬੋਰਡ ਜਿਨ੍ਹਾਂ ਨੇ ਡੀਕਨਾਂ ਨੂੰ ਰੱਖਿਆ ਹੈ ਅਤੇ ਇਦਾਂ ਦੇ ਜਿਨ੍ਹਾਂ ਦੇ ਤਿੰਨ ਚਾਰ ਵਿਆਹ ਹੋ ਚੁੱਕੇ ਹਨ ਅਤੇ ਇਦਾਂ ਦਾ ਹੀ ਸਭ ਕੁਝ ਹੈ ਅਤੇ ਫਿਰ ਵੀ ਡੀਕਨ ਬਣੇ ਰਹਿਣ ਦਾ ਯਤਨ ਕਰ ਰਹੇ ਹੋਣ। ਨਬੀ ਕਹਿੰਦਾ ਡੀਕਨ ਵੀ ਨਹੀਂ ਬਣ ਸਕਦੇ, ਪਾਸਟਰ ਤਾਂ ਦੂਰ ਦੀ ਗੱਲ ਆ। ਨਬੀ ਕਹਿੰਦਾ ਡੀਕਨ ਵੀ ਨਹੀਂ ਬਣ ਸਕਦਾ ਜੇ ਉਹਨੇ ਆਪਣੀ ਪਤਨੀ ਨੂੰ ਤਲਾਕ ਦੇ ਕੇ ਤੇ ਦੂਸਰੀ ਨਾਲ ਸ਼ਾਦੀ ਕੀਤੀ ਆ, ਤੇ ਤਲਾਕ ਦਾ ਸਬਬ ਇਹ ਆ ਕਿ ਉਹ ਘਰ 'ਚ ਕਲੇਸ਼ ਆ, ਝਗੜਾ ਆ, ਕੋਈ ਹੋਰ ਕਾਰਨ ਆ ਫਿਰ। ਪਰ ਜੇਕਰ ਉਹਦੀ ਪਤਨੀ ਦੇ ਅੰਦਰ ਜਨਾਹ ਪਾਇਆ ਜਾਂਦਾ ਆ, ਉਹ ਬਾਈਬਲ 'ਚ ਲਿਖਿਆ ਤਲਾਕ ਦੇ ਸਕਦਾ, ਔਰ ਉਦਾਂ ਘਰ 'ਚ ਨਿੱਕੀ ਨਿੱਕੀ ਗੱਲ ਦੇ ਕਾਰਨ ਤਲਾਕ ਦੇ ਸਕਦਾ ਨਹੀਂ ਆ।
ਤੇ ਨਬੀ ਨੇ ਆਖਿਆ, ਜੋ ਸਾਡੇ ਯੁੱਗ ਦਾ ਨਬੀ ਆ ਵਿਲੀਅਮ ਮੈਰੀਅਨ ਬ੍ਰਾਨਹਮ, ਆਤਮਿਕ ਭੁੱਲ ਸੰਦੇਸ਼ ਦੇ ਅੰਦਰ ਉਸਨੇ ਆਖਿਆ, ਤੁਸੀਂ ਡੀਕਨ ਵੀ ਨਹੀਂ ਬਣ ਸਕਦੇ। ਪਰ ਅਸੀਂ ਵੇਖਦੇ ਹਾਂ ਅੱਜ ਪਾਸਟਰ ਬਣੇ। ਨਬੀ ਨੇ ਆਖਿਆ ਡੀਕਨ ਵੀ ਨਹੀਂ ਬਣ ਸਕਦੇ, ਪਰ ਅੱਜ ਪਾਸਟਰ ਬਣੇ ਆ। ਵਿਚਾਰ ਕਰੋ, ਤੁਸੀਂ ਬਾਈਬਲ ਨੂੰ ਫੋਲੋ ਕਰ ਰਹੇ ਹੋ? ਬਾਈਬਲ ਨੂੰ, ਵਚਨ ਨੂੰ ਪੂਰਾ ਕਰ ਰਹੇ ਹੋ ਆਪਣੇ ਜੀਵਨ 'ਚ? ਨਬੀ ਦੇ ਸੰਦੇਸ਼ ਨੂੰ ਪੂਰਾ ਕਰ ਰਹੇ ਹੋ ਆਪਣੇ ਜੀਵਨ 'ਚ? ਜੇਕਰ ਨਹੀਂ ਕਰ ਰਹੇ ਤਾਂ ਵਿਚਾਰ ਕਰੋ, ਸੋਚੋ। ਨਬੀ ਨੇ ਆਖਿਆ ਡੀਕਨ ਵੀ ਨਹੀਂ ਬਣ ਸਕਦੇ, ਪਰ ਤੁਸੀਂ ਅੱਜ ਪਾਸਟਰ ਬਣੇ। ਤਲਾਕ ਸ਼ੁਦਾ ਵਿਅਕਤੀ ਪਾਸਟਰ ਨਹੀਂ ਹੋ ਸਕਦਾ। ਜਿਸ ਨੇ ਆਪਣੀ ਪਤਨੀ ਨੂੰ ਤਲਾਕ ਦਿੱਤਾ ਹੈ, ਉਹ ਪਾਸਟਰ ਨਹੀਂ ਹੋ ਸਕਦਾ। ਸੋ ਮੇਰੇ ਭੈਣੋ ਤੇ ਭਰਾਵੋ, ਮੈਂ ਅੱਗੇ ਵਧਦਾ ਆ ਤੇ ਤੁਸੀਂ ਮੇਰੇ ਨਾਲ, ਮੇਰੇ ਭੈਣੋ ਤੇ ਭਰਾਵੋ, ਹੋਰ ਖੁਦਾ ਦੇ ਵਚਨ ਵਿੱਚੋਂ ਮੇਰੇ ਨਾਲ ਪੜੋ। ਸੋ ਲਿਖਿਆ ਆ ਸੰਤ ਮੱਤੀ ਦੀ ਅੰਜੀਲ ਔਰ ਉੱਨੀ ਅਧਿਆਇ, ਸੰਤ ਮੱਤੀ ਦੀ ਅੰਜੀਲ ਉੱਨੀ ਅਧਿਆਇ। ਕਿੰਨੇ ਹਵਾਲੇ ਮੈਂ ਤੁਹਾਨੂੰ ਦਵਾਂ ਬਾਈਬਲ ਵਿੱਚੋਂ? ਬਹੁਤ ਸਾਰੇ ਹਵਾਲੇ ਆ ਤਲਾਕ ਦੇ ਉੱਤੇ, ਪਰ ਅੱਜ ਲੋਕ ਹਵਾਲਿਆਂ ਨੂੰ ਕੱਟੀ ਜਾ ਰਹੇ, ਅੱਜ ਲੋਕ ਹਵਾਲਿਆਂ ਨੂੰ ਪਿੱਛੇ ਸੁੱਟੀ ਜਾ ਰਹੇ ਆ, ਪਰ ਸਾਨੂੰ ਹਵਾਲਿਆਂ ਨੂੰ ਪਿੱਛੇ ਸੁੱਟਣ ਦੀ ਲੋੜ ਨਹੀਂ ਆ। ਔਰ ਸੰਤ ਮੱਤੀ ਦੀ ਅੰਜੀਲ ਉੱਨੀ ਅਧਿਆਏ ਔਰ ਉਹਦੇ ਤਿੰਨ ਵਚਨ ਤੋਂ ਲੈ ਕੇ ਨੌਂ ਵਚਨ ਤੱਕ ਮੈਂ ਤੁਹਾਡੇ ਨਾਲ ਪੜ੍ਹਨਾ ਚਾਹੁੰਦਾ ਹਾਂ। ਫਰੀਸੀਆਂ ਫਰੀਸੀ ਉਸ ਦੇ ਪਰਤਾਉਣ ਲਈ ਉਸ ਦੇ ਕੋਲ ਆ ਕੇ ਬੋਲੇ, ਕੀ ਮਨੁੱਖ ਨੂੰ ਇਹ ਯੋਗ ਹੈ ਜੋ ਕਿਸੇ ਗੱਲੇ ਆਪਣੀ ਤੀਵੀ ਨੂੰ ਤਿਆਗ ਦੇਵੇ? ਉਸ ਨੇ ਉੱਤਰ ਦਿੱਤਾ, ਕੀ ਤੁਸਾਂ ਇਹ ਨਹੀਂ ਪੜ੍ਹਿਆ ਭਈ ਜਿਸ ਨੇ ਉਹਨਾਂ ਨੂੰ ਬਣਾਇਆ, ਉਸ ਨੇ ਮੁੱਢੋਂ ਉਹਨਾਂ ਨੂੰ ਨਰ ਅਤੇ ਨਾਰੀ ਬਣਾਇਆ, ਅਤੇ ਕਿਹਾ ਜੋ ਇਹ ਜੋ ਇਸ ਲਈ ਮਰਦ ਆਪਣੇ ਮਾਪੇ ਛੱਡ ਕੇ ਆਪਣੀ ਤੀਵੀ ਨਾਲ ਮਿਲਿਆ ਰਹੇਗਾ ਅਤੇ ਦੋਵੇਂ ਇੱਕ ਸਰੀਰ ਹੋਣਗੇ। ਸੋ ਹੁਣ ਉਹ ਦੋ ਨਹੀਂ ਬਲਕਿ ਇੱਕੋ ਸਰੀਰ ਹਨ। ਸੋ ਜੋ ਕੋਈ ਖੁਦਾ ਨੇ ਜੋੜ ਦਿੱਤਾ ਹੈ, ਉਸ ਨੂੰ ਕੋਈ ਮਨੁੱਖ ਅੱਡ ਨਾ ਕਰੇ। ਜੋ ਕੁਛ ਖੁਦਾ ਨੇ ਜੋੜ ਦਿੱਤਾ ਆ, ਬਾਈਬਲ 'ਚ ਲਿਖਿਆ, ਕੋਈ ਮਨੁੱਖ ਉਸ ਨੂੰ ਅੱਡ ਨਾ ਕਰੇ। ਔਰ ਅੱਡ ਹੋਣ ਦਾ ਇੱਕੋ ਹੀ ਕਾਰਨ ਆ ਕਿ ਜੇ ਕਿਸੇ ਭਰਾ ਨੇ ਆਪਣੀ ਪਤਨੀ ਦੇ ਅੰਦਰ ਹਰਾਮਕਾਰੀ ਦਾ ਸਬਬ ਪਾਇਆ ਹੈ ਕਿ ਉਹ ਹਰਾਮਕਾਰੀ ਕਰਦੀ ਆ, ਜਨਾਹਕਾਰੀ ਕਰਦੀ ਆ, ਔਰ ਇਹੀ ਕਾਰਨ ਆ ਬਾਈਬਲ ਨੇ ਦੱਸਿਆ ਤਿਆਗ ਪੱਤਰੀ ਲਿਖ ਕੇ ਦੇਣ ਦਾ, ਹੋਰ ਕੋਈ ਦੂਜਾ ਕਾਰਨ ਹੈ ਹੀ ਨਹੀਂ।
ਸੱਤ ਨੰਬਰ ਆਇਤ, ਉਹਨਾਂ ਨੇ ਉਸ ਨੂੰ ਆਖਿਆ, ਫਿਰ ਮੂਸਾ ਨੇ ਕਿਉਂ ਤਿਆਗ ਪੱਤਰੀ ਦੇਣ ਅਤੇ ਉਸ ਨੂੰ ਤਿਆਗਣ ਦੀ ਆਗਿਆ ਦਿੱਤੀ? ਉਸ ਨੇ ਉਹਨਾਂ ਨੂੰ ਕਿਹਾ, ਮੂਸਾ ਨੇ ਤੁਹਾਡੀ ਸਖਤ ਦਿਲੀ ਦੇ ਕਰਕੇ ਤੁਹਾਨੂੰ ਆਪਣੀਆਂ ਤੀਵੀਆਂ ਤਿਆਗਣ ਦੀ ਪ੍ਰਵਾਨਗੀ ਦਿੱਤੀ, ਪਰ ਮੁੱਢੋਂ ਅਜਿਹਾ ਨਹੀਂ ਸੀ। ਬਾਈਬਲ 'ਚ ਲਿਖਿਆ, ਮੁੱਢੋਂ ਅਜਿਹਾ ਨਹੀਂ ਸੀ। ਔਰ ਮੇਰੇ ਭਰਾਵੋ ਤੇ ਮੇਰੀਓ ਭੈਣੋ, ਤਿਆਗ ਪੱਤਰੀ ਲਿਖ ਕੇ ਦੇਣ ਦਾ ਮੁੱਢੋਂ ਅਜਿਹਾ ਨਹੀਂ ਸੀ, ਪਰ ਅੱਜ ਇੱਕ ਰਿਵਾਜ ਬਣ ਚੁੱਕਾ ਆ। ਅੱਜ ਇੱਕ ਰਿਵਾਜ ਬਣ ਚੁੱਕਾ ਆ। ਫਿਰ ਨੌਵੀਂ ਆਇਤ ਮੈਂ ਪੜ੍ਹਦਾ, ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਜੋ ਕੋਈ ਮਨੁੱਖ ਆਪਣੀ ਤੀਵੀ ਨੂੰ ਬਿਨਾਂ ਹਰਾਮਕਾਰੀ ਦੇ ਕਿਸੇ ਹੋਰ ਕਾਰਨ ਤਿਆਗ ਦੇਵੇ ਅਤੇ ਦੂਜੀ ਨਾਲ ਵਿਆਹ ਕਰੇ, ਸੋ ਜਨਾਹ ਕਰਦਾ ਆ। ਬਿਨਾਂ ਹਰਾਮਕਾਰੀ ਦੇ ਕਾਰਨ ਆਪਣੀ ਪਤਨੀ ਨੂੰ ਤਿਆਗ ਦੇਵੇ ਤੇ ਦੂਜੀ ਨਾਲ ਵਿਆਹ ਕਰੇ, ਲਿਖਿਆ ਹਰਾਮਕਾਰੀ ਕਰਦਾ ਆ। ਅੱਜ ਡੀਕਨ ਤਾਂ ਦੂਰ ਦੀ ਆ, ਪਾਸਟਰ ਬਣੇ ਆ। ਦੋ ਵਿਆਹ, ਤਿੰਨ ਵਿਆਹ, ਚਾਰ ਵਿਆਹ ਕੀ ਬਣੇ ਹੋਏ ਆ? ਪਾਸਟਰ। ਡੀਕਨ ਨਹੀਂ ਬਣ ਸਕਦੇ ਨਬੀ ਦੇ ਸੰਦੇਸ਼ ਦੇ ਮੁਤਾਬਕ, ਬਾਈਬਲ ਦੇ ਅਕੋਰਡਿੰਗ ਡੀਕਨ ਵੀ ਬਣ ਸਕਦੇ ਨਹੀਂ ਹੋ। ਇਸ ਲਈ ਮੇਰੇ ਭੈਣੋ ਤੇ ਭਰਾਵੋ, ਬਾਈਬਲ ਇਹ ਗੱਲ ਕਹਿ ਰਹੀ ਆ ਕਿ ਤੁਸੀਂ ਤਲਾਕ ਨਹੀਂ ਦੇ ਸਕਦੇ। ਔਰ ਭਰਾਵੋ ਤੇ ਭੈਣੋ, ਫਿਰ ਮੈਂ ਇੱਕ ਹਵਾਲਾ ਹੋਰ ਪੜ੍ਹਨਾ ਚਾਹੁੰਦਾ, ਤੁਸੀਂ ਮੇਰੇ ਨਾਲ ਪੜ੍ਹਿਓ, ਕੱਢਿਓ ਜਰਾ ਆ ਪਹਿਲਾ ਤਿਮੋਥੀਅਸ, ਪਹਿਲਾ ਤਿਮੋਥੀਅਸ, ਪਹਿਲਾ ਤਿਮੋਥੀਅਸ, ਪ੍ਰਭੂ ਦੀ ਕਿਰਪਾ ਦੇ ਨਾਲ ਮੈਂ ਤੁਹਾਡੇ ਨਾਲ ਪੜ੍ਹਨਾ ਚਾਹੁੰਦਾ, ਔਰ ਉਹਦਾ ਤਿੰਨ ਅਧਿਆਏ, ਪਹਿਲਾ ਤਿਮੋਥੀਅਸ ਤਿੰਨ ਅਧਿਆਏ ਔਰ ਉਹਦਾ, ਮੇਰੇ ਭੈਣੋ ਤੇ ਭਰਾਵੋ, ਮੈਂ ਪੜ੍ਹਨਾ ਚਾਹੁੰਦਾ ਇੱਕ ਤੋਂ ਦੋ ਵਚਨ। ਇਹ ਵਚਨ ਸੱਚ ਹੈ ਕਿ ਜੇ ਕੋਈ ਨਿਗਾਹਬਾਨ ਦੇ ਹੁੱਦੇ ਨੂੰ ਲੋਚਦਾ ਹੈ ਤਾਂ ਉਹ ਚੰਗੇ ਕੰਮ ਨੂੰ ਚਾਹੁੰਦਾ ਹੈ। ਲਿਖਿਆ, ਜੇ ਕੋਈ ਨਿਗਾਹਬਾਨ ਦੇ ਹੁੱਦੇ ਨੂੰ ਲੋਚਦਾ, ਭਾਵ ਕਿ ਪਾਸਟਰ ਦੀ ਪਦਵੀ ਨੂੰ ਲੋਚਦਾ ਆ, ਉਹ ਚੰਗੇ ਕੰਮ ਨੂੰ ਚਾਹੁੰਦਾ ਆ। ਸੋ ਚਾਹੀਦਾ ਹੈ ਜੋ ਨਿਗਾਹਬਾਨ ਨਿਰਦੋਸ਼ ਇੱਕੋ ਪਤਨੀ ਦਾ ਪਤੀ ਹੋਵੇ। ਇੱਕੋ ਪਤਨੀ ਦਾ ਪਤੀ ਹੋਵੇ। ਬਾਈਬਲ 'ਚ ਲਿਖਿਆ, ਦੋਹਰਾ ਵਿਆਹ ਨਾ ਹੋਵੇ, ਤੇਰਾ ਵਿਆਹ ਨਾ ਹੋਵੇ, ਇੱਕੋ ਪਤਨੀ ਦਾ ਪਤੀ ਹੋਵੇ, ਬਾਈਬਲ 'ਚ ਲਿਖਿਆ। ਹਾਲੇਲੂਇਆ। ਫਿਰ ਮੇਰੇ ਭੈਣ ਤੇ ਭਰਾਵੋ, ਤੀਤਸ ਦੀ ਕਿਤਾਬ ਮੈਂ ਤੁਹਾਡੇ ਨਾਲ ਪੜ੍ਹਦਾ ਹਾਂ, ਇਹਦੇ ਵਿੱਚ ਵੀ ਜਰਾ ਅਸੀਂ ਪੜ੍ਹ ਲਈਏ ਸਾਨੂੰ ਕੀ ਮਿਲਦਾ ਆ। ਪੌਲਸ ਇੱਥੇ ਵੀ ਕਹਿ ਰਿਹਾ ਆ, ਪਹਿਲਾ ਤੀਤਸ ਭਾਵ ਕਿ ਇੱਕ ਅਧਿਆਏ, ਤੀਤਸ ਇੱਕ ਅਧਿਆਏ ਔਰ ਉਹਦਾ ਛੇ ਨੰਬਰ ਵਚਨ, ਜੇ ਕੋਈ ਨਿਰਦੋਸ਼ ਅਤੇ ਇੱਕੋ ਪਤਨੀ ਦਾ ਪਤੀ ਹੋਵੇ, ਜਿਸ ਦੇ ਬਾਲਕ ਨਿਸ਼ਚਾਵਾਨ ਹੋਣ। ਇੱਥੇ ਵੀ ਲਿਖਿਆ ਨਿਰਦੋਸ਼ ਹੋਵੇ, ਉਹਦੇ ਜੁਮੇ ਕੋਈ ਦੋਸ਼ ਨਾ ਹੋਵੇ, ਇੱਕੋ ਪਤਨੀ ਦਾ ਪਤੀ ਹੋਵੇ। ਫਿਰ ਪੌਲਸ ਦੀਆਂ ਗੱਲਾਂ ਨੂੰ ਕਿੱਥੇ ਰੱਖੋਗੇ? ਫਿਰ ਭਾਈ ਬ੍ਰਾਨਮ ਦੀਆਂ ਗੱਲਾਂ ਨੂੰ ਕਿੱਥੇ ਰੱਖੋਗੇ? ਮੇਰੇ ਭਾਈਓ ਤੇ ਮੇਰੀਓ ਭੈਣੋ, ਵਿਚਾਰ ਕਰੋ। ਇਹ ਸੋਚਣ ਵਾਲਾ ਇੱਕ ਵਿਸ਼ਾ ਆ, ਇਹ ਸੋਚਣ ਵਾਲੀ ਇੱਕ ਗੱਲ ਆ, ਇਹ ਵਿਚਾਰ ਕਰਨ ਵਾਲੀ ਇੱਕ ਗੱਲ ਆ। ਘਰ 'ਚ ਨਿੱਕੀ ਨਿੱਕੀ ਗੱਲ ਤੇ ਕਲੇਸ਼, ਝਗੜਾ ਤੇ ਵਿਚਾਰ ਬਣ ਗਿਆ, ਮੈਂ ਤੈਨੂੰ ਰੱਖਣਾ ਨਹੀਂ, ਮੈਂ ਤਲਾਕ ਦੇ ਦੇਣਾ, ਮੈਂ ਨਹੀਂ ਤੈਨੂੰ ਰੱਖਣਾ। ਇਹ ਰੋਂਗ ਆ। ਉਹਦੇ ਵਿੱਚ ਸਬੱਬ ਪਾਇਆ ਜਾਵੇ ਤੇ ਸਬੱਬ ਇਹ ਪਾਇਆ ਜਾਵੇ ਜਨਾਹਕਾਰੀ ਦਾ, ਫਿਰ ਤੁਸੀਂ ਤਲਾਕ ਦੇ ਸਕਦੇ, ਨਹੀਂ ਤਾਂ ਤਲਾਕ ਦਾ ਕੋਈ ਕਾਰਨ ਨਹੀਂ ਹੈ। ਡੀਕਨ ਨਹੀਂ ਬਣ ਸਕਦੇ, ਪਰ ਅੱਜ ਪਾਸਟਰ ਬਣੇ ਆ। ਔਰ ਬਾਈਬਲ ਵਿੱਚ ਮੇਰੇ ਭੈਣਾਂ ਤੇ ਭਰਾਵੋ ਸਾਫ਼ ਆਖਿਆ, ਤਿਆਗ ਪੱਤਰੀ ਦੇਣ ਵਾਲਾ ਪਾਸਟਰ ਨਹੀਂ ਆ, ਤਲਾਕ ਸ਼ੁਦਾ ਪਾਸਟਰ ਨਹੀਂ ਆ, ਬਾਈਬਲ ਨੇ ਆਖਿਆ। ਵਿਚਾਰ ਕਰੋ। ਫਿਰ ਮੈਂ ਭੈਣ ਤੇ ਭਰਾਵੋ ਮੋਹਰਾਂ ਦੀ ਕਿਤਾਬ ਆ, ਮੈਂ ਪੜ੍ਹਦਾ ਨਹੀਂ, ਮੈਂ ਤੁਹਾਨੂੰ ਹਵਾਲਾ ਦੇ ਦਿੰਦਾ, ਤੁਸੀਂ ਆਪਣੇ ਘਰ ਜਿਹੜਾ ਵਾ ਇਹਨੂੰ ਪੜ੍ਹ ਲਿਓ, ਤਾਂ ਜੋ ਮੇਰੇ ਭੈਣ ਤੇ ਭਰਾਵੋ ਤੁਹਾਨੂੰ ਇਹਦੀ ਸਮਝ ਲੱਗ ਜਾਵੇ। ਔਰ ਸੱਤਾਂ ਮੋਹਰਾਂ ਦੀ ਕਿਤਾਬ, ਭਾਈ ਬ੍ਰਾਨਮ ਦਾ ਸੰਦੇਸ਼ ਸੱਤਾਂ ਮੋਹਰਾਂ ਦੀ ਕਿਤਾਬ ਦਾ, ਔਰ ਸਵਾਲ ਨੰਬਰ ਪੰਜ, ਯਾਨੀ ਕਿ ਕੁਐਸਚਨ ਨੰਬਰ ਪੰਜ, ਭਾਈ ਬ੍ਰਾਨਮ ਕਹਿੰਦਾ ਮੇਰੇ ਕੋਲੇ ਸਵਾਲ ਆਇਆ ਤੇ ਮੈਂ ਆਖਿਆ ਇਹ ਸਵਾਲ ਬੜਾ ਮਹੱਤਵਪੂਰਨ ਆ। ਭਾਈ ਬ੍ਰਾਨਮ ਉਸ ਸਵਾਲ ਦੇ ਵਿੱਚ ਕਰ- ਗੱਲ ਕਲੀਅਰ ਕਰ ਰਹੇ ਆ। ਭਾਈ ਬ੍ਰਾਨਮ ਕਹਿੰਦੇ ਮੈਨੂੰ ਬਾਈਬਲ ਵਿੱਚੋਂ ਇੱਕ ਵੀ ਲਿਖਤ ਨਹੀਂ ਲੱਭਦੀ ਜਿਹੜੀ ਤਲਾਕ ਤੋਂ ਬਾਅਦ ਫੇਰ ਸ਼ਾਦੀ ਕਰਨ ਦੀ ਇਜਾਜ਼ਤ ਦਿੰਦੀ ਹੋਵੇ। ਇਹ ਭਾਈ ਬ੍ਰਾਨਮ ਨੇ ਆਖਿਆ ਸੱਤਾਂ ਮੋਹਰਾਂ ਦੀ ਕਿਤਾਬ ਦੇ ਅੰਦਰ, ਮੈਨੂੰ ਤਲਾਕ ਤੋਂ ਬਾਅਦ ਹੋਰ ਕੋਈ ਲਿਖਤ ਨਹੀਂ ਲੱਭਦੀ ਕਿ ਜਿਹੜੀ ਉਹ ਵਿਆਹ ਕਰਨ ਦੀ ਪ੍ਰਵਾਨਗੀ ਦਿੰਦੀ ਹੋਵੇ। ਕੀ ਤੁਸੀਂ ਸਮੇਂ ਦੇ ਸੰਦੇਸ਼ ਨਾਲ ਜੇ? ਕੀ ਤੁਸੀਂ ਵਚਨ ਨੂੰ ਫੋਲੋ ਕਰ ਰਹੇ ਹੋ? ਕੀ ਤੁਸੀਂ ਨਬੀ ਨੂੰ ਫੋਲੋ ਕਰ ਰਹੇ ਹੋ? ਕੀ ਤੁਸੀਂ ਨਬੀ ਦੇ ਵਚਨ ਦੀਆਂ ਗੱਲਾਂ ਦੇ ਉੱਤੇ ਆਮੀਨ ਕਹਿੰਦੇ ਹੋ? ਵਿਚਾਰ ਕਰੋ ਮੇਰੇ ਭਾਈਓ। ਖੁਦਾਵੰਦ ਯਿਸੂ ਮਸੀਹ ਤੁਹਾਨੂੰ ਬਰਕਤ ਦੇਵੇ। ਵਿਚਾਰ ਕਰੋ।